ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਦੇਵ ਹਰੀਨੋ। ਅੱਜ ਦੀ ਦੋਸਤੋ ਜਿਹੜੀ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ ਪਿੰਡ ਹਰੀਨੋ ਤੇ ਜ਼ਿਲ੍ਹਾ ਫਰੀਦਕੋਟ ਦੋਸਤੋ। ਤੇ ਦੋਸਤੋ ਬਾਈਆਂ ਕੋਲੇ ਮਰੀਕਨ ਗਾਂ ਸੇਲ ਆ, ਐਚ ਐਫ ਐਚ ਐਫ ਦੋਸਤੋ।
ਹੂੰ ਅੱਛਾ।
ਤੇ ਬਾਈਆਂ ਤੋਂ ਸਾਰੀ ਡਿਟੇਲ ਲਵਾਂਗੇ ਤੇ ਸਾਰੀ ਆਪਾਂ ਤੁਹਾਨੂੰ ਗਾਂ ਦੇ ਨਿਗਾਹ ਮਰਾਵਾਂਗੇ ਤੇ ਕਰਮ ਵਾਲੀ ਚੈੱਕ ਪਾਸ ਕਰ ਲਿਓ। ਆਜੋ ਬਾਈ ਨਾਲ ਕਰਦੇ ਹਾਂ ਗੱਲਬਾਤ। ਤੇ ਦੋਸਤੋ ਆਪਣੇ ਚੈਨਲ ਨੂੰ, ਫੇਸਬੁੱਕ ਪੇਜ ਨੂੰ ਤੇ YouTube ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਕੀ ਡਿਟੇਲ ਆ ਕਰਮ ਵਾਲੀ ਦੀ?
ਇਹ ਤੀਜਾ ਸੂਆ ਜੀ।
ਠੀਕ ਆ ਬਾਈ ਜੀ।
ਦੂਜੇ ਸੂਏ ਨੇ ਬਾਈ ਤੇਈ ਲੀਟਰ ਦਾ ਦਿੱਤਾ ਜੀ।
ਦਿੱਤਾ ਜੀ, ਠੀਕ ਆ ਜੀ। ਤੇ ਇਹ ਤੀਜੀ ਸੂਣ ਚ ਜੀ।
ਇੱਕ ਹਫਤਾ ਬਾਕੀ ਹੈ ਜੀ। ਪਚਾਸੀ ਹਜ਼ਾਰ ਰੁਪਿਆ ਡਿਮਾਂਡ ਹੈ ਜੀ।
ਮੁੱਲ ਆ ਜੀ।
ਹਾਂਜੀ।
ਠੀਕ ਹੈ। ਲਓ ਬਾਈ ਜੀ ਇੱਕ ਵਾਰੀ ਤੋਰ ਕੇ ਵਿਖਾਇਓ। ਲਓ ਦੋਸਤੋ ਬਾਈ ਤੋਰ ਕੇ ਵਿਖਾਉਣ ਦੇ ਤੇ ਕਰਮ ਵਾਲੀ ਦੀ ਸਾਰੀ ਨਿਗਾਹ ਮਾਰ ਲਿਓ ਤੇ ਚੈੱਕ ਪਾ ਤੁਸੀਂ ਕਰਨੀ ਆ। ਬਹੁਤ ਹੀ ਦੋਸਤੋ ਚੰਗਾ ਰਵਾ, ਥਣ ਲੇਵੇ ਦੀ ਬਿਲਕੁਲ ਕੁਆਲਿਟੀ ਚੈੱਕ ਕਰ ਲਿਓ। ਚਾਰੇ ਥਣ ਬਿਲਕੁਲ ਬਰਾਬਰ ਦੇ ਥਣ ਆ ਦੋਸਤੋ। ਬਹੁਤ ਹੀ ਰਾਜੀ ਭਲੀ ਗਾਂ, ਇੱਕ ਹਫ਼ਤੇ ਦੀ ਕੱਚੀ ਆ। ਤੇ ਬਾਈ ਤੇ ਮੋਬਾਈਲ ਨੰਬਰ ਤੇ ਲਾਜ਼ਮੀ ਗੱਲਬਾਤ ਕਰਿਓ ਤੇ ਬਾਈ ਦਾ ਮੋਬਾਈਲ ਨੰਬਰ ਆਪਾਂ ਚੱਲਦੀ ਵੀਡੀਓ 'ਚ ਪਾਵਾਂਗੇ। ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ ਇੱਕ ਵਾਰੀ।
ਨੜਿਨਵੇਂ ਇੱਕ ਅਠਵੰਜਾ ਇੱਕੀ ਚਾਰ ਇਕਵੰਜਾ।
ਠੀਕ, ਇੱਕ ਵਾਰੀ ਹੋਰ ਬੋਲ ਦਿਓ ਬਾਈ।
ਨੜਿਨਵੇਂ ਇੱਕ ਅਠਵੰਜਾ ਇੱਕੀ ਚਾਰ ਇਕਵੰਜਾ।
ਲਓ ਦੋਸਤੋ ਬਾਈ ਨੇ ਮੋਬਾਈਲ ਨੰਬਰ ਬੋਲਤਾ, ਬਾਈ ਤੇ ਮੋਬਾਈਲ ਨੰਬਰ ਤੇ ਲਾਜ਼ਮੀ ਕਰਿਓ ਗੱਲਬਾਤ। ਬਾਈ ਜੀ ਆਪਣਾ ਪਿੰਡ ਅਰੀਨੋ ਆ ਜੀ?
ਪਿੰਡ ਹਰੀਨੋ, ਜ਼ਿਲ੍ਹਾ ਫਰੀਦਕੋਟ ਜੀ।
ਤੇ
ਰੇਸ਼ਮ ਸਿੰਘ ਨੰਬਰਦਾਰ ਦੇ ਘਰੋਂ ਵੀਡੀਓ ਜੀ।
ਠੀਕ ਹੈ। ਤੇ ਲਾਗੇ ਲਾਗੇ ਪਿੰਡ ਕਿਹੜੇ ਪੈ ਜਾਂਦੇ ਜੀ ਅਰੀਨੋ ਨੂੰ?
ਮੱਤਾ ਜੀ, ਭੈਰੋ ਭੱਟੀ, ਮੌੜ, ਕੁਹਾਰ ਵਾਲਾ ਜੀ।
ਠੀਕ ਆ। ਇਹ ਇੱਧਰੋਂ ਜੈਤੋ ਤੋਂ ਆਉਂਗੇ ਮੱਤਾ?
ਮੱਤਾ ਹਾਂਜੀ, ਕੋਟੋਂ ਆਉਂਗਾ ਕੁਹਾਰ ਵਾਲਾ ਹਰੀਨੋ ਜੀ।
ਠੀਕ ਆ ਬਾਈ ਜੀ। ਲੋ ਦੋਸਤੋ ਬਾਈ ਨੇ ਮੋਬਾਈਲ ਨੰਬਰ ਵੀ ਦੱਸਤਾ, ਸਾਰੀ ਡਿਟੇਲ ਦੱਸਤੀ ਹੈ ਤੁਹਾਨੂੰ ਤੇ ਕਰਮ ਵਾਲੀ ਦੀ ਸਾਰੇ ਪਿੰਡੇ ਦੇ ਨਿਗਾਹ ਮਾਰ ਲਿਓ।
ਖਾਣੋ ਖਾਲੀ ਪਤਾ
ਬਹੁਤ ਹੀ ਦੋਸਤੋ ਚੰਗਾ ਰਵਾ, ਚੈੱਕ ਪਾ ਤੁਸੀਂ ਕਰਨੀ ਆ ਤੇ ਚਲਦੀ ਚਲਦੀ ਵੀਡੀਓ ਸ਼ੇਅਰ ਲਾਜ਼ਮੀ ਕਰ ਦਿਓ ਤੇ ਅੱਗੇ ਵੀ ਭਰਾਵਾਂ ਤੱਕ, ਖਰੀਦਦਾਰ ਖਰੀਦਦਾਰ ਵੀਰਾਂ ਤੱਕ ਵੀਡੀਓ ਪਹੁੰਚੇ ਤੇ ਤੇ ਵੀਡੀਓ ਦਾ ਲਾਭ ਲੈ ਸਕਣ ਦੋਸਤੋ।
ਖਾਣਾ ਦੀ ਭਾਵੇਂ ਥੱਲੇ।
ਮਿਲਦੇ ਹਾਂ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਤੇ ਬਣੇ ਰਹੋ ਵੀਡੀਓ ਦੇ ਅੰਤ ਤੱਕ ਦੋਸਤੋ।